ਜਿਹੜਾ ਕਹਿੰਦਾ ਡੱਡਾ ਡੇਰਾ ਇਹ ਨਹੀਂ, ਜੈ ਡੇਰਾ ਤੈ ਜਾਣ ਤਿਸ ਡੇਰੇ ਕਾ ਸੰਜਮ ਗੁਰ ਕੇ ਸ਼ਬਦ ਪਛਾਣ, ਉਹ ਬਚਾਊਗਾ ਪਬਲਿਕ ਨੂੰ, ਉਹ ਤੋਂ ਨਹੀਂ ਸਾਰੀ ਪਬਲਿਕ ਨੂੰ ਆਪਣੇ ਆਪਣਾ ਧਰਮ ਦੇ ਦੂਗਾ, ਜਿਹੋ ਜਿਹਾ ਵੀ ਉਹਦਾ ਹੈ। ਇਸਲਾਮ ਵਾਲਿਆਂ ਨੇ ਦਿੱਤਾ ਹੀ ਹੈ, ਈਸਾਈਆਂ ਨੇ ਦਿੱਤਾ ਹੀ ਹੈ, ਬੋਧੀਆਂ ਨੇ ਦਿੱਤਾ ਹੀ ਹੈ। ਅੱਜ ਕੀ ਹਾਲ ਹੈ? ਅੱਜ ਲੋੜ ਹੈ ਕਿਸੇ ਹੋਰ ਧਰਮ ਦੀ,
ਸਾਰੇ ਕਹਿ ਰਹੇ ਹੁਣ।
ਸਾਰੇ ਕਹਿੰਦੇ ਨੇ ਅੱਜ ਉਹ ਨਿੱਗਰੇ ਵਾਲੇ ਦੀ ਲੋੜ ਹੈ ਜਿਹਦਾ ਇੱਥੇ ਕੁਝ ਵੀ ਨਹੀਂ। ਜਿਹੜਾ ਕਹਿੰਦਾ ਛੱਡੋ ਇਹ ਨਹੀਂ ਸੁਰਗ ਬਣਨਾ, ਉਹ ਚੱਲੀਏ ਤਾਂ ਨਰਕ ਹੈ, ਨਰਕੇ ਰਹਿਣਾ। ਜਿੰਨਾ ਸੁਰਗ ਜ਼ਿਆਦਾ ਬਣਾਓਗੇ ਓਡਾ ਬੜਾ ਨਰਕ ਬਣ ਜਾਊਗਾ। ਨਰਕ ਕਿੱਥੇ ਹੁੰਦਾ? ਨਾ ਦਿਨ ਨੂੰ ਚੈਨ, ਨਾ ਰਾਤ ਨੂੰ ਚੈਨ, ਉਹ ਨਰਕ ਹੈ। ਪੈਸੇ ਕਿੰਨੇ ਹੋਵੇ ਕਿਸੇ ਲੀਡਰ ਨੂੰ ਰਾਤ ਨੂੰ ਚੈਨ ਹੈ ਹੀ ਨਹੀਂ, ਨੀਂਦ ਆਉਂਦੀ ਉਹ ਨਹੀਂ। ਜੇ ਨੀਂਦ ਨਾ ਆਵੇ ਉਹ ਸੁਰਗ ਹੈ
ਚੱਲ ਕਰ।
ਤਾਂ ਨਰਕ ਹੈ। ਜੇ ਨੀਂਦ ਨਾ ਆਵੇ ਉਹ ਨਰਕ ਹੁੰਦਾ। ਸੁਰਗ ਕਿੱਥੇ ਹੁੰਦਾ? ਉਹ ਜਿੱਥੇ ਨੀਂਦ ਘਟੀ ਜਾਵੇ, ਪਰੇਸ਼ਾਨੀ ਵਧੀ ਜਾਵੇ, ਉਹਨੂੰ ਉਹਨੂੰ ਸੁਰਗ ਕਹੀ ਜਾਂਦੇ ਨੇ। ਪਰੇਸ਼ਾਨੀ ਵਧਾਈ ਜਾਂਦੇ ਹੋ, Peace ਆਫ Mind ਘਟਾਈ ਜਾਂਦੇ ਹੋ, ਸਹੂਲਤਾਂ ਵਧਾਈ ਜਾਂਦੇ ਹੋ। ਜੇ ਤੁਸੀਂ ਏਸੀ ਬਣਾ ਲਿਆ ਤਾਂ ਤੁਹਾਡੇ ਹੱਡਾਂ 'ਚ ਜੋੜਾਂ 'ਚ ਦਰਦ ਪੈਦਾ ਹੋ ਗਏ, ਬਿਮਾਰੀਆਂ ਵੱਧ ਗਈਆਂ। ਬਿਮਾਰੀਆਂ ਜੇ ਵੱਧ ਗਈਆਂ ਉਹ ਵੀ ਨਰਕ ਹੈ। ਸਰੀਰਕ ਰੋਗ ਵੱਧ ਗਏ ਉਹ ਵੀ ਨਰਕ ਹੈ। ਕਿਸੇ ਪੱਖ ਤੋਂ ਵੀ ਇਹ ਨਰਕ ਦੇ ਵਿੱਚੋਂ ਛੁਟਕਾਰਾ ਬਣਾਉਣ ਵਾਸਤੇ ਹੀ ਧਰਮ ਸੀ। ਪਰ ਜੇ ਧਰਮ ਇਹਨੂੰ ਡੇਰਾ ਬਣਾ ਲੈਣ, ਧਰਮ ਤਾਂ ਧਰਮ ਰਹੇ ਨਾ ਗਿਆ। ਉਹ ਪਹਿਲਾਂ ਕਾਸ ਨੂੰ ਹੋਇਆ ਸੀ ਧਰਮ? ਕਹਿੰਦਾ ਕੁਝ ਹੋਰ ਸੀ, ਕਰਦਾ ਕੁਝ ਹੋਰ ਹੈ।